ਦੋਸਤੋ, ਤੁਸੀਂ ਹਰਬਲ ਕੰਪਨੀ ਬਾਰੇ ਸੁਣਿਆ ਹੀ ਹੋਵੇਗਾ। ਜੇ ਦੁਨੀਆ ਦੀ ਨੰਬਰ 1 ਨਿਊਟ੍ਰੀਸ਼ਨ ਕੰਪਨੀ ਦੀ ਗੱਲ ਕਰੀਏ ਤਾਂ ਉਹ ਹੈ ਹਰਬਲ ਲਾਈਫ। ਤੁਹਾਨੂੰ ਦੱਸ ਦਈਏ ਕਿ ਹਰਬਲ ਲਾਈਫ ਕੰਪਨੀ ਦੀ ਸ਼ੁਰੂਆਤ 1980 ਵਿੱਚ ਹੋਈ ਸੀ ਤੇ ਇਸ ਕੰਪਨੀ ਦੇ ਓਨਰ ਮਾਰਕ ਹਿਊਜ ਹੈ ਤੇ ਅਜਿਹਾ ਕੋਈ ਦੇਸ਼ ਨਹੀਂ ਜਿੱਥੇ ਹਰਬਲ ਲਾਈਫ ਦੇ ਪ੍ਰੋਡਕਟ ਦੀ ਡਿਮਾਂਡ ਨਾ ਹੋਵੇ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਮਾਰਕ ਹਿਊਜ ਨੇ ਇਸ ਕੰਪਨੀ ਦੀ ਸ਼ੁਰੂਆਤ ਕਿਵੇਂ ਕੀਤੀ। ਇਹ 1 ਜਨਵਰੀ 1956 ਦੀ ਗੱਲ ਹੈ। 1 ਜਨਵਰੀ 1956 ਨੂੰ ਮਾਰਕ ਹਿਊਜ ਦਾ ਜਨਮ ਹੋਇਆ ਤੇ ਇਹਨਾਂ ਦੇ ਪਿਤਾ ਦਾ ਨਾਮ ਸੀ ਜੈਕ ਰੈਨੋਲਡਸ ਤੇ ਇਹਨਾਂ ਦੀ ਮਾਤਾ ਦਾ ਨਾਮ ਸੀ ਜੋ ਐਨ ਹਿਊਜ। ਇਹਨਾਂ ਦੀ ਲਾਈਫ ਬਹੁਤ ਹੀ ਵਧੀਆ ਚੱਲ ਰਹੀ ਸੀ ਤੇ ਕਿਹਾ ਜਾਂਦਾ ਹੈ ਕਿ ਦੁੱਖ ਕਦੇ ਕਿਸੇ ਨੂੰ ਦੱਸ ਕੇ ਨਹੀਂ ਆਉਂਦੇ। ਉਸ ਤਰ੍ਹਾਂ ਹਿਊਜ ਦੀ ਜ਼ਿੰਦਗੀ ਵਿੱਚ ਜ਼ਿਆਦਾ ਚਿਰ ਖੁਸ਼ੀ ਨਹੀਂ ਰਹੀ। ਜਦ ਹਿਊਜ 14 ਸਾਲ ਦੇ ਸੀ ਤਾਂ ਉਹਨਾਂ ਦੇ ਮਾਤਾ-ਪਿਤਾ ਦਾ ਡਿਵੋਰਸ ਹੋ ਗਿਆ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਮੁਸੀਬਤਾਂ ਦੇ ਪਹਾੜ ਟੁੱਟ ਗਏ ਅਤੇ ਉਹਨਾਂ ਦੀ ਪੜ੍ਹਾਈ ਵੀ ਛੁੱਟ ਗਈ ਸੀ। ਹਿਊਜ ਦੀ ਮਾਂ ਉਹਨਾਂ ਨੂੰ ਲੈ ਕੇ ਨਾਨਕੇ ਚਲੇ ਗਏ। ਮਾਰਕ ਹਿਊਜ ਦੀ ਮਾਂ ਆਪਣੇ ਮੋਟਾਪੇ ਤੇ ਭਾਰ ਵਧਣ ਕਰਕੇ ਬਹੁਤ ਪਰੇਸ਼ਾਨ ਰਹਿੰਦੇ ਸੀ ਤੇ ਉਹ ਭਾਰ ਘਟਾਉਣ ਲਈ ਅਲੱਗ-ਅਲੱਗ ਦਵਾਈਆਂ ਖਾਣ ਲੱਗੇ ਤੇ ਮੋਟਾਪੇ ਦੀ ਚਿੰਤਾ ਤੇ ਦਵਾਈਆਂ ਦੇ ਸਾਈਡ ਇਫੈਕਟ ਨਾਲ ਉਹਨਾਂ ਦੀ ਮੌਤ ਹੋ ਗਈ ਤੇ ਮਾਰਕ ਹਿਊਜ ਸਦਮੇ ਵਿੱਚ ਚਲੇ ਗਏ। ਤੇ ਉਦੋਂ ਉਹਨਾਂ ਨੇ ਸਹੁੰ ਖਾਧੀ ਕਿ ਮੈਂ ਅਜਿਹੀ ਕੰਪਨੀ ਬਣਾਉਂਗਾ ਕਿ ਮੇਰੀ ਮਾਂ ਮੋਟਾਪੇ ਨਾਲ ਮਰ ਗਈ ਹੈ, ਪਰ ਮੈਂ ਪੂਰੀ ਦੁਨੀਆ ਵਿੱਚ ਕਿਸੇ ਵੀ ਇਨਸਾਨ ਨੂੰ ਮੋਟਾਪੇ ਨਾਲ ਮਰਨ ਨਹੀਂ ਦਊਂਗਾ। 1974 ਵਿੱਚ ਇੱਕ ਕੰਪਨੀ ਜਿਨ੍ਹਾਂ ਦਾ ਮਿਸ਼ਨ ਸੀ weight loss ਕਰਨਾ ਤੇ ਉਸ ਕੰਪਨੀ ਨੂੰ ਮਾਰਕ ਹਿਊਜ ਨੇ ਜੁਆਇਨ ਕੀਤਾ ਤੇ ਉਹ ਟੌਪ 100 ਐਸੋਸੀਏਟ ਵਿੱਚੋਂ ਇੱਕ ਬਣੇ ਤੇ 1979 ਵਿੱਚ ਇਹ ਕੰਪਨੀ ਬੰਦ ਹੋ ਗਈ ਤੇ ਹਿਊਜ ਨੇ ਇੱਕ ਹੋਰ ਕੰਪਨੀ ਨੂੰ ਜੁਆਇਨ ਕੀਤਾ ਜਿਸ ਦਾ ਮਿਸ਼ਨ ਵੀ weight loss ਕਰਨਾ ਸੀ ਤੇ ਕੁਝ ਸਮੇਂ ਬਾਅਦ ਇਹ ਵੀ ਕੰਪਨੀ ਬੰਦ ਹੋ ਗਈ। ਤੇ ਹਿਊਜ ਦੀ ਜ਼ਿੰਦਗੀ ਵਿੱਚ ਇੱਕ ਮੌਕਾ ਆਇਆ ਕਿ ਜਦੋਂ ਉਹਨਾਂ ਨੇ ਆਪਣੀ ਖੁਦ ਦੀ ਕੰਪਨੀ ਬਣਾਉਣ ਦਾ ਡਿਸੀਜਨ ਲਿਆ ਜਿਸ ਦਾ ਨਾਮ ਹੋਵੇਗਾ ਹਰਬਲ ਲਾਈਫ ਇੰਟਰਨੈਸ਼ਨਲ ਤੇ ਉਹਨਾਂ ਨੇ 1980 ਵਿੱਚ ਹਰਬਲ ਲਾਈਫ ਕੰਪਨੀ ਦੀ ਸਥਾਪਨਾ ਕੀਤੀ ਤੇ ਰਾਤ ਦਿਨ ਇੱਕ ਕਰ ਦਿੱਤਾ ਤੇ ਆਪਣੀ ਕੰਪਨੀ ਨੂੰ ਨੰਬਰ 1 ਤੇ ਲੈ ਕੇ ਆਂਦਾ ਤੇ ਹੌਲੀ ਹੌਲੀ ਹਰਬਲ ਲਾਈਫ ਦੇ ਪ੍ਰੋਡਕਟ ਵਿਕਣ ਲੱਗੇ ਤੇ ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਵਧਣ ਲੱਗੀ। ਤੇ ਹੁਣ ਅਸੀਂ ਤੁਹਾਨੂੰ ਇਹਨਾਂ ਦੇ ਟੌਪ ਸੈਲਿੰਗ ਪ੍ਰੋਡਕਟਾਂ ਬਾਰੇ ਜਾਣਕਾਰੀ ਦਿੰਨੇ ਹਾਂ। ਨੰਬਰ 1 ਤੇ ਆਉਂਦਾ ਹੈ ਹਰਬਲ ਲਾਈਫ ਫਾਰਮੂਲਾ 1 ਸ਼ੇਕ। ਇਹ ਪ੍ਰੋਡਕਟ weight loss ਕਰਨ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਚਾਹੇ ਤੁਸੀਂ ਕਿੰਨੇ ਵੀ ਮੋਟੇ ਹੋਵੋ, ਤੁਸੀਂ ਇਹ ਪ੍ਰੋਡਕਟ ਦਾ ਇਸਤੇਮਾਲ ਕਰਕੇ ਆਪਣਾ ਭਾਰ ਘਟਾ ਸਕਦੇ ਹੋ ਤੇ ਇਸ ਸ਼ੇਕ ਦੇ ਤੁਹਾਨੂੰ ਅਲੱਗ-ਅਲੱਗ ਫਲੇਵਰ ਵੀ ਮਿਲ ਜਾਣਗੇ ਤੇ ਇਹ ਪ੍ਰੋਡਕਟ 40 ਸਾਲਾਂ ਤੋਂ ਚੱਲ ਰਿਹਾ ਹੈ। ਤੇ ਨੰਬਰ 2 ਤੇ ਆਉਂਦਾ ਹੈ ਡਾਈਨੋ ਸ਼ੇਕ। ਜੇ ਤੁਹਾਡੇ ਬੱਚੇ ਦੀ ਹਾਈਟ ਨਹੀਂ ਵੱਧ ਰਹੀ ਤਾਂ ਤੁਸੀਂ ਇਸ ਪ੍ਰੋਡਕਟ ਦਾ ਇਸਤੇਮਾਲ ਕਰ ਸਕਦੇ ਹੋ। ਇਹ ਪ੍ਰੋਡਕਟ ਖਾਸ ਹਾਈਟ ਇਨਕਰੀਜ਼ ਕਰਨ ਲਈ ਬਣਾਇਆ ਗਿਆ ਹੈ। ਇਹ ਦੂਸਰੇ ਪ੍ਰੋਡਕਟਾਂ ਨਾਲੋਂ ਛੇਤੀ ਅਸਰ ਕਰਦਾ ਹੈ ਤੇ ਇਸ ਪ੍ਰੋਡਕਟ ਵਿੱਚ ਬਹੁਤ ਸਾਰੇ ਪ੍ਰੋਟੀਨ ਤੇ ਨਿਊਟ੍ਰੀਸ਼ਨ ਹੁੰਦੇ ਹੈ। ਇਸ ਵਿੱਚ ਅਜਿਹੇ ਤੱਤ ਹੁੰਦੇ ਆ ਜੋ ਸਾਡੀ ਹਾਈਟ ਇਨਕਰੀਜ਼ ਕਰਨ ਵਿੱਚ ਮਦਦ ਕਰਦੇ ਹੈ। ਤਾਂ ਨੰਬਰ 3 ਤੇ ਆਉਂਦਾ ਹੈ ਜੀ ਹਰਬਲ ਲਾਈਫ ਨਿਊਟ੍ਰੀਸ਼ਨ ਮਿਕਸ ਕੁਲਫੀ। ਜੇ ਤੁਸੀਂ ਬਹੁਤ ਜ਼ਿਆਦਾ ਦੁਬਲੇ ਪਤਲੇ ਹੋ ਤਾਂ ਤੁਸੀਂ ਇਸ ਪ੍ਰੋਡਕਟ ਦੇ ਜ਼ਰੀਏ ਆਪਣਾ ਭਾਰ ਵਧਾ ਸਕਦੇ ਹੋ। ਇਸ ਪ੍ਰੋਡਕਟ ਦਾ ਸੇਵਨ ਕਰਨ ਨਾਲ ਭਾਰ ਵਧਾਉਣ ਵਿੱਚ ਬਹੁਤ ਸਹਾਇਤਾ ਮਿਲਦੀ ਹੈ ਤੇ ਹਰਬਲ ਲਾਈਫ ਦੇ ਹੋਰ ਵੀ ਬਹੁਤ ਜ਼ਿਆਦਾ ਪ੍ਰੋਡਕਟ ਨੇ ਜੋ ਕਿਸੇ ਨਾ ਕਿਸੇ ਕੰਮ ਵਿੱਚ ਲਾਭਦਾਇਕ ਹੈ। ਜੇ ਤੁਸੀਂ ਕੋਈ ਵੀ ਪ੍ਰੋਡਕਟ ਖਰੀਦਣਾ ਚਾਹੁੰਦੇ ਹੋ ਤਾਂ ਥੱਲੇ ਦਿੱਤੇ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਮੋਟਾਪੇ ਤੋਂ ਰਾਹਤ ਪਾ ਸਕਦੇ ਹੋ ਅਤੇ ਤੁਸੀਂ ਤਗੜੇ ਵੀ ਹੋ ਸਕਦੇ ਹੋ ਤੇ ਆਪਣੀ ਹਾਈਟ ਵੀ ਇਨਕਰੀਜ਼ ਕਰ ਸਕਦੇ ਹੋ ਬਸ ਇੱਕ ਕਾਲ ਵਿੱਚ। ਤੁਹਾਨੂੰ ਦੱਸ ਦਈਏ, ਇਹ ਦਵਾਈਆਂ ਬਿਲਕੁਲ ਹਰਬ ਮਤਲਬ ਆਯੁਰਵੈਦਿਕ ਔਸ਼ਧੀਆਂ ਨਾਲ ਬਣੀਆਂ ਹੈ ਅਤੇ ਇਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ ਤੇ ਇਹ ਬਿਲਕੁਲ ਕੈਮੀਕਲ ਫ੍ਰੀ ਹੈ। ਜੇ ਤੁਸੀਂ ਕੋਈ ਵੀ ਪ੍ਰੋਡਕਟ ਖਰੀਦਣ ਵਿੱਚ ਰੁਚੀ ਰੱਖਦੇ ਹੋ ਤਾਂ ਤੁਸੀਂ ਥੱਲੇ ਦਿੱਤੇ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਹਰਬਲ ਦੇ ਪ੍ਰੋਡਕਟ ਬਾਰੇ ਹੋਰ ਵਿਸਤਾਰ ਨਾਲ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਪਾਰਟ 2 ਜ਼ਰੂਰ ਲਿਖਿਓ, ਅਸੀਂ ਪਾਰਟ 2 ਤੁਹਾਡੇ ਲਈ ਜ਼ਰੂਰ ਕੱਢਾਂਗੇ। ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ Facebook ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ।